ਮੇਰੀ ਬੇਟੀ ਨੂੰ ਜਿੱਦਾਂ ਕੱਢਿਆ ਨਾ ਉਹ ਭੁਗਤਣਾ ਹੀ ਪੈਣਾ ਹੈ ਮੈਂ ਨਹੀਂ ਲੈ ਕੇ ਲੈ ਕੇ ਜਾਉਂਗੀ

ਨਹੀਂ ਨੋ ਜੀ ਨਾ ਨਹੀਂ ਹੱਥ ਫੜ ਕੇ ਬਾਹਰ ਕੱਢਿਆ ਸਾਨੂੰ ਉਹ ਹੋਣੀ ਚਾਹੀਦੀ ਆ ਜਿਹਨੂੰ ਨਿਕਾਲਣਾ ਬਲਾਉਂ ਸੀ ਮੈਂ ਮਾਰਿਆ ਆਪ ਹੁਣ ਉਸੇ ਬਾਤ ਕਰੇਗੀ ਆ ਪਹਿਲੇ ਉਹਨੂੰ ਬਾਲੇ ਨੂੰ ਬਾਹਰ ਜੀ ਚਲੂ ਉਦੋਂ ਉਹ ਪ੍ਰੈਜ਼ੈਂਟ ਨਹੀਂ ਸੀਗੀ ਇਹਨਾਂ ਨੇ ਬਾਹਰ ਕੱਢਿਆ ਮੇਰੀ ਬੇਟੀ ਨੂੰ ਨਾ ਮੈਂ ਕੱਲ ਚੁੱਪ ਰਹਿ ਗਈ ਅੱਜ ਨਹੀਂ ਰਵਾਂਗੀ ਮੈਂ ਕੀ ਚਿੰ ਹਾਂ ਜੀ ਮੈਂ ਅੱਜ ਨਹੀਂ ਚੁੱਪ ਰਹਿਣਾ ਅੰਦਰ ਆਜੋ ਨਹੀਂ ਨਹੀਂ ਸੀ ਮੈਡਮ ਪਾਈਂ ਕਿਸੇ ਦਾ ਮਿਹਨਤ ਹੈ ਇਹ ਮਿਹਨਤ ਹੈ ਇਹ ਮਿਹਨਤ ਹੈ ਮੇਰੇ ਸੇ ਆਪਕੇ

ਉਪਰਤ ਨਹੀਂ ਪੈਣਾ ਯਾ ਕਿਸੇ ਬੱਚੇ ਨੂੰ ਹੱਥ ਲਾਉਂਦੀ ਸਾਡੀ ਇਨਸਾਨੀਤਾ ਨਹੀਂ ਨਿਕਾਲਾ ਜੀ ਮੈਂ ਤਾਂ ਵੀਡੀਓ ਵਾਟ oh my god ਮੈਂ ਤੁਸੇ ਵੀਡੀਓ ਬਤਨਾ ਦੋ ਪੜਾਇਆ ਦੱਸੋ ਤੁਸੀਂ ਵੀ ਸੀ ਮਿਸ ਰਿਪੋਰਟ ਕਰਦੇ ਆਂ ਪੂਜਾ ਪੂਜਾ ਬੱਲੀ ਕਿੱਥੇ ਰਹਿੰਦੇ ਆ ਮਾਲਪੁਰ ਡਿਸਟ੍ਰਿਕਟ ਹੁਸ਼ਿਆਰਪੁਰ ਤੇ ਬੱਚਾ ਕਿੱਥੇ ਪੜਦਾ ਜੀ ਬੱਚਾ ਦਿੱਲੀ ਇੰਟਰਨੈਸ਼ਨਲ ਸਕੂਲ ਮਾਲਪੁਰ ਕਿੰਨੀ ਉਮਰ ਆ 4 ਸਾਲ ਕੀ ਗੱਲ ਹੋਈ ਜਿਹੜੀ ਸਕੂਲ ਦੇ ਨਾਲ ਕੋਈ ਤੁਹਾਡੀ ਗੱਲ ਹੋਈ ਹੈ ਕੀ ਸਾਰੀ ਗੱਲ ਦੱਸੋ ਜੀ ਐਕਚੁਅਲੀ April ਦੇ ਵਿੱਚ ਮੈਂ ਆਪਣੇ ਬੱਚੇ ਦੀ ਐਡਮਿਸ਼ਨ ਕਰਵਾਈ ਸੀ ਐਂਡ ਜੋ ਵੀ ਨਾਂ ਦੇ ਚਾਰਜ ਸੀ ਜੋ ਵੀ ਇਹਨਾਂ ਨੇ ਫੀਸ ਮੈਨੂੰ ਪੇ ਕਰਨ ਨੂੰ ਕਿਹਾ ਮੈਂ ਉਹ ਕੀਤੀ ਉਸ ਤੋਂ ਬਾਅਦ ਛੁੱਟੀਆਂ ਆ ਗਈਆਂ ਮਈ ਔਰ ਜੂਨ ਦੀਆਂ ਫਿਰ ਮੈਨੂੰ ਜੁਲਾਈ ਵਿੱਚ ਇੱਕ ਮੈਸੇਜ ਆਂਦਾ ਹੈ ਕਿ ਆਪਣੇ ਬੱਚੇ ਦੀ ਤੁਸੀਂ ਇੰਨੀ ਫੀਸ ਜਮ੍ਹਾਂ ਕਰवानी ਆ ਮੈਂ ਉਹਨਾਂ ਨੂੰ ਆਬਜੈਕਸ਼ਨ ਕੀਤਾ ਕਿ ਮੇਰੇ ਬੱਚੇ ਦੀ ਇਹ ਫੀਸ ਨਹੀਂ ਬੰਦੀ ਤੇ ਉਸ ਤੋਂ ਬਾਅਦ ਮੇਰੀ ਵੱਡੀ ਗੁੜੀਆ ਵੀ ਉੱਥੇ ਦਲੀ ਇੰਟਰਨੈਸ਼ਨਲ ਮੈਨ ਸਕੂਲ ਪੜਦੀ ਆ ਮੈਂ ਲੈਂਸੀ ਮੈਡਮ ਕੋ ਗਈ ਜੋ ਉੱਥੇ ਦੇ ਇਨਚਾਰਜ ਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਇੰਨੀ ਫੀਸ ਮੇਰੀ ਬੱਚੀ ਦੀ ਨਹੀਂ ਬੰਦੀ ਜਿੰਨੀ ਕੀ ਤੁਸੀਂ ਮੈਨੂੰ ਭੇਜੀ ਆ ਉਹ ਕਹਿੰਦੇ ਕੋਈ ਨਹੀਂ ਮੈਂ ਸੋਲਵ ਕਰਕੇ ਤੁਹਾਨੂੰ ਇਨਫੋਰਮ ਕਰ ਦਿੰਦੀ ਆ ਉਸ ਤੋਂ ਬਾਅਦ ਮੈਨੂੰ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ ਫਿਰ ਮੈਨੂੰ ਅਕਤੂਬਰ ਵਿੱਚ ਮੈਸੇਜ ਆਇਆ 25 ਜਾਂ ਸਮਥਿੰਗ ਦਾ ਜਦ ਕਿ ਉਹ ਵੀ ਮੇਰੀ ਬੱਚੀ ਦੀ ਬੰਦੀ ਫੀਸ ਨਹੀਂ ਸੀ ਮੈਂ ਫਿਰ ਰਿਐਕਸ਼ਨ ਕੀਤਾ ਜਦੋਂ ਉਹਨਾਂ ਦਾ ਕਾਲ ਆਇਆ ਕਿ ਫੀਸ ਜਮ੍ਹਾਂ ਕਰਵਾਓ ਕਿ ਇਹ ਮੇਰੀ ਬੱਚੀ ਦੀ ਬੰਦੀ ਫੀਸ ਨਹੀਂ ਆ ਕਿਉਂਕਿ ਮੇਰੀ ਬੱਚੀ ਦੀ ਬੰਦੀ ਮੰਥਲੀ ਫੀਸ ਹੈ ਜੋ ਉਹ 2900 ਆ ਓਨਲੀ ਤੇ ਉਸ ਤੋਂ ਬਾਅਦ ਮੈਨੂੰ ਹੁਣ 15 ਜਾਂ 16 ਤਰੀਕ ਨੂੰ ਮੈਸੇਜ ਆਂਦਾ ਆ ਕਿ 41500 ਫੀਸ ਤੁਸੀਂ ਡਿਪੋਜ਼ਿਟ ਕਰਵਾਓ ਉਹ ਵੀ ਮੇਰੀ ਬੱਚੀ ਦੀ ਬੰਦੀ ਫੀਸ ਨਹੀਂ ਸੀ ਤੇ ਮੈਂ ਉਹਨਾਂ ਨੂੰ ਸਿਰਫ ਇਹੀ ਕਿਹਾ ਕਿ ਮੇਰੀ ਕਰੈਕਟ ਫੀਸ ਮੈਨੂੰ ਭੇਜੀ ਜਾਵੇ ਕਿ ਤਾਂ ਜੋ ਮੈਂ ਉਹਨੂੰ ਡਿਪੋਜ਼ਿਟ ਕਰਵਾ ਸਕਾਂ ਕਿ ਜੋ ਵੀ ਮੇਰੀ ਬੰਦੀ ਫੀਸ ਹੈ ਸਿਰਫ ਮੈਨੂੰ ਉਹੀ ਦੱਸੀ ਜਾਵੇ ਪਰ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ ਤੇ ਇੱਕ ਦਿਨ ਮੈਂ ਆਪਣੀ ਬੱਚੀ ਨੂੰ 26 ਤਰੀਕ ਨੂੰ ਲੈਣ ਜਾਂਦੀ ਆ ਤਾਂ ਮੈਨੂੰ ਪੂਜਾ ਮੈਮ ਕਹਿੰਦੇ ਆ ਜੋ ਮੇਰੀ ਬੱਚੀ ਦੀ ਕਲਾਸ ਇਨਚਾਰਜ ਆ ਕਿ ਕੱਲ ਤੋਂ ਤੁਹਾਡੀ ਬੱਚੀ ਦੀ ਕੋਈ ਐਂਟਰੀ ਨਹੀਂ ਸਕੂਲ ਵਿੱਚ ਮੈਂ ਚੁੱਪਚਾਪ ਆਪਣੇ ਬੱਚੀ ਨੂੰ ਲੈ ਕੇ ਉੱਥੋਂ ਆ ਜਾਂਦੀ ਆ ਜਦੋਂ 27 ਤਰੀਕ ਨੂੰ ਮੈਂ ਆਪਣੀ ਬੱਚੀ ਨੂੰ ਮਾਰਨਿੰਗ ਛੱਡਣ ਜਾਂਦੀ ਆ ਹਜੇ ਮੈਂ ਐਂਟਰ ਕਰਦੀ ਹੀ ਆ ਕਿ ਉੱਥੇ ਦੀ ਮੈਡਮ ਕਵਿਤਾ ਮੈਡਮ ਆ ਜੋ ਉੱਥੇ ਦੀ ਇੰਚਾਰਜ ਆ ਉਹ ਸ਼ਹਿਰਪੁਰ ਦੀ ਰਹਿਣ ਵਾਲੀ ਆ ਉਹ ਮੈਨੂੰ ਕਹਿੰਦੀ ਆ ਕਿ ਆਪਣੇ ਬੱਚੇ ਨੂੰ ਇੱਥੋਂ ਚੁੱਕ ਤੇ ਚਲ ਜਾ ਮੈਂ ਉਹਨਾਂ ਨੂੰ ਕਹਿੰਦੀ ਮੈਮ ਤੁਸੀਂ ਲੈਂਗੁਏਜ ਕਿੱਦਾਂ ਦੀ ਬੋਲ ਰਹੀਆਂ ਜਿਵੇਂ ਕੋਈ ਫੀਸ ਦਾ ਇਸ਼ੂ ਆ ਤੁਸੀਂ ਮੇਨ ਨਾਲ ਸੋਲਵ ਕਰੋ ਕਿ ਬੱਚੇ ਦਾ ਰਾਈਟ ਆ ਪੜਨਾ ਬੱਚਾ ਇਸੇ ਸਕੂਲ ਪੜ੍ਹੇਗਾ ਬੱਚੇ ਨੂੰ ਕਲਾਸ ਵਿੱਚ ਲੈ ਕੇ ਜਾਓ ਉਹ ਕਹਿੰਦੇ ਨਹੀਂ ਤੂੰ ਆਪਣਾ ਬੱਚਾ ਚੁੱਕ ਤੇ ਇੱਥੋਂ ਦਫਾ ਹੋ ਵੋ ਉਸ ਦੇ ਬਾਵਜੂਦ ਵੀ ਮੈਂ ਉਹ ਪੇਸ਼ੈਂਸ ਰੱਖੀ ਮੈਂ ਕੋਈ ਬਦਤਮੀਜ਼ੀ ਨਹੀਂ ਉਹਨਾਂ ਦੇ ਨਾਲ ਕੀਤੀ ਮੈਂ ਜਦੋਂ ਆਪਣੇ ਬੱਚੇ ਨੂੰ ਉੱਥੇ ਛੱਡ ਕੇ ਚਲੀ ਗਈ ਤੇ ਮੈਂ ਜਸਟ ਆਪਣੀ ਐਕਟਿਵਰਨ ਕਰ ਰਹੀ ਸੀ ਆਉਣ ਵਾਸਤੇ ਤਾਂ ਮੇਰੇ ਬੱਚੇ ਦੀ ਰੋਂਦੀ ਆਵਾਜ਼ ਆਂਦੀ ਆ ਜਦੋਂ ਉਹ ਮੇਰੇ ਬੱਚੇ ਨੂੰ ਘੜੀਸਕੇ ਬਾਹਰ ਲੈ ਕੇ ਆਂਦੇ ਹੱਥੋਂ ਫੜਕੇ ਉਹਨੂੰ ਬਾਜੂ ਤੋਂ ਫੜਕੇ ਉਹ ਬੁਰੀ ਤਰ੍ਹਾਂ ਉਹਨੂੰ ਘੜੀਸਿਆ ਜਾਂਦਾ ਹੈ ਜਾਂ ਸੜਕ ਤੇ ਛੱਡ ਦਿੱਤਾ ਜਾਂਦਾ ਹੈ ਉਸ ਉਸ ਵਕਤ ਮੈਂ ਥੋੜੀ ਵੀਡੀਓ ਬਣਾਈ ਉਹਨਾਂ ਦੀ ਬਾਹਰ ਕੱਢਦੇ ਜਾਂਦੀ ਮਿਸ ਬਿਹੇਵ ਕਰਦੇ ਜਾਂਦੀ ਈਵਨ ਮੇਰੀ ਗੁੜੀਆ ਦਾ ਬੈਗ ਵੀ ਸੁੱਟਣ ਵਾਲੇ ਸੀ ਬਾਹਰ ਜਦੋਂ ਮੈਂ ਵੀਡੀਓ ਬਣਾਉਣ ਲੱਗੀ ਤਾਂ ਮੈਂ ਉਹਨਾਂ ਨੂੰ ਕਿਹਾ ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਜੋ ਗੱਲ ਕਰਨੀ ਹੈ ਉਹਨ ਕੈਮਰੇ ਅੱਗੇ ਕਰੋ ਜੇ ਫੀਸ ਨਹੀਂ ਪੇ ਹੋਣ ਕਾਰਨ ਜਾਂ ਤੁਹਾਡੀ ਮਿਸਟੇਕ ਦੇ ਕਾਰਨ ਕੋਈ ਵੀ ਗੱਲ ਹੋਵੇ ਤਾਂ ਤੁਸੀਂ ਤੁਹਾਡੇ ਕੋਲ ਰਾਈਟ ਨਹੀਂ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਸੜਕ ਤੇ ਸੁੱਟੋ ਉਹ ਸਿਰਫ 4 ਸਾਲ ਦਾ ਮਾਸੂਮ ਬੱਚਾ ਹੈ ਉਹਨਾਂ ਨੂੰ ਕੋਈ ਰਾਈਟ ਨਹੀਂ ਕਿ ਮੇਰੇ ਬੱਚੇ ਨੂੰ ਬਾਹਰ ਸੁੱਟਣਗੇ ਉਸ ਤੋਂ ਬਾਅਦ ਸਿਰ ਮੇਂ ਵੀਡੀਓ ਬਣਾ ਕੇ ਆਪਣੇ ਘਰ ਆ ਜਾਂਦੀ ਆ ਕਿਉਂਕਿ ਮੇਰੇ ਹਸਬੰਡ ਉਸ ਵੇਤ ਮਤਲਬ ਕਿਤੇ ਗਏ ਹੋਏ ਸੀਗੇ ਆਪਣੇ ਆਫਿਸ ਦੇ ਕੰਮ ਤੇ ਦੂਸਰੇ ਦਿਨ ਆਪਾਂ ਫਿਰ ਬੱਚੇ ਛੱਡਣ ਜਾਂਦੇ ਆ ਤੇ ਉਹ ਕਵਿਤਾ ਮੈਡਮ ਸਾਡੇ ਨਾਲ ਫਿਰ ਮਿਸਬੀਹੇਵ ਕਰਦੇ ਆ ਕਿ ਆਪਣੇ ਬੱਚੇ ਨੂੰ ਲੈ ਜਾਓ ਇੱਥੋਂ ਅਸੀਂ ਐਂਟਰੀ ਨਹੀਂ ਕਰਾਂਗੇ ਫਿਰ ਉਸ ਤੋਂ ਬਾਅਦ ਲੇਨਸੀ ਮੈਡਮ ਨੇ ਸਾਨੂੰ ਮੇਨ ਸਕੂਲ ਦੇ ਜੋ ਇਨਚਾਰਜ ਉਹ ਸਾਨੂੰ ਆਫਿਸ ਦੇ ਵਿੱਚ ਬੁਲਾਉਂਦੇ ਆ 5 ਮਿੰਟ ਚ ਹੋ ਜਾਂਦੇ ਆ ਤੇ ਸਾਡੇ ਉੱਥੇ ਮਤਲਬ ਸਾਨੂੰ ਸਮਝਾਇਆ ਜਾਂਦਾ ਹੈ ਜਾਂ ਮਨਾਇਆ ਜਾਂਦਾ ਹੈ ਕਿ ਤੁਸੀਂ ਮਾਮਲੇ ਨੂੰ ਇੱਥੇ ਰਫਾ-ਦਫਾ ਕਰ ਲਓ ਆਫਿਸ ਦੇ ਅੰਦਰ ਮੈਂ ਮੈਂ ਕੁਝ ਹੱਦ ਤੱਕ ਮੰਨ ਵੀ ਗਈ ਸੀ ਕਿ ਚਲੋ ਬੈਠ ਕੇ ਮਾਮਲਾ ਸੁਲਝਾ ਲੈਂਦੇ ਹਾਂ ਪਰ ਮੇਰੇ ਹਸਬੰਦ ਨਹੀਂ ਮੰਨਦੇ ਕਿਉਂਕਿ ਇਸ ਬੱਚੇ ਦੇ ਨਾਲ ਕ੍ਰਾਈਮ ਹੋਇਆ ਸਿਗਾ ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਤੇ ਅਸੀਂ ਆ ਗਈ ਉਲਟਾ ਫਿਰ 2 ਘੰਟੇ ਬਾਅਦ ਮੇਰੇ ਸ਼ੋਰੂਮ 'ਚ ਪੁਲਿਸ ਆਂਦੀ ਆ ਕਿ ਸਕੂਲ ਵਾਲਿਆਂ ਨੇ ਦਿੱਲੀ ਇੰਟਰਨੈਸ਼ਨਲ ਸਕੂਲ ਵਾਲਿਆਂ ਨੇ ਕਵਿਤਾ ਮੈਡਮ ਨੇ ਤੁਹਾਡੇ ਖਿਲਾਫ ਜੋ ਆ ਉੱਥੇ ਮਤਲਬ ਸ਼ਿਕਾਇਤ ਕੀਤੀ ਆ ਕਿ ਤੁਸ ਤੁਹਾਨੂੰ ਥਾਣੇ ਆਣਾ ਪੈਣਾ ਆ ਤੇ ਜਦੋਂ ਆਪਾਂ ਥਾਣੇ ਗਏ ਤਾਂ ਮੈਮ ਕਹਿੰਦੇ ਕਿ ਇਹਨਾਂ ਨੇ ਮੇਰੇ ਕੈਰੈਕਟਰ ਦੇ ਬਾਰੇ ਟਿੱਪਣੀ ਕੀਤੀ ਆ ਮੈਂ ਮੈਮ ਨੂੰ ਉਸ ਵਕਤ ਐਸਐਚਓ ਸਭ ਨੂੰ ਵੀ ਮੈਮ ਨੂੰ ਵੀ ਏਐਸਆਈ ਨੂੰ ਵੀ ਸਾਰਿਆਂ ਨੂੰ ਮੈਂ ਇਹੀ ਕਿਹਾ ਕਿ ਜੇਕਰ ਮੈਂ ਕਿ ਜੇਕਰ ਮੈਂ ਇਹਨਾਂ ਦੇ ਕੈਰੈਕਟਰ ਬਾਰੇ ਜਾਂ ਇਹਨਾਂ ਦੇ ਪਰਸਨਲ ਲਾਈਫ ਨੂੰ ਲੈ ਕੇ ਕੋਈ ਵੀ ਟਿੱਪਣੀ ਕੀਤੀ ਆ ਉਹ ਮੈਡਮ ਬਾਰ-ਬਾਰ ਕਹਿ ਰਹੇ ਸੀ ਆਈ ਹੈਵ ਵੀਡੀਓ ਐਂਡ ਆਡੀਓ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ لے ਆਓ ਮੈਂ ਪੂਰਾ ਹੁਸ਼ਿਆਰਪੁਰ ਦਾ মিডিਆ ਬੁਲਾਵਾਂਗੀ ਔਰ ਮੈਂ ਤੇਰੇ ਪੈਰ ਪਾਵਾਂਗੀ ਜੇ ਮੈਂ ਤੇਰੇ ਕਰੈਕਟਰ ਬਾਰੇ ਕੋਈ ਵੀ ਟਿੱਪਣੀ ਕੀਤੀ ਹੋਵੇ ਉਹ ਸਾਨੂੰ ਇੰਨਾ ਕ ਕੰਪੈਲ ਕਰਦੇ ਆ ਉਲਟਾ ਪਰਚਾ ਤੁਹਾਡੇ ਖਿਲਾਫ ਹੋਣਾ ਹੈ ਜੇ ਤੁਸੀਂ ਆਵਾਜ਼ ਉਠਾਈ ਤੇ ਬਹੁਤ ਵਾਰ ਦੀ ਸਾਨੂੰ ਕੋਸ਼ਿਸ਼ ਕਰਦੇ ਆ ਕਿ ਵਕੀਲ ਪੈਸੇ ਬਹੁਤ ਲੈਂਦੇ ਆ ਇਦਾਂ ਹੋ ਜਾਣਾ ਉਦਾਂ ਹੋ ਜਾਣਾ ਮੈਂ ਕਿਹਾ ਨਹੀਂ ਮੈਂ ਬੱਚੇ ਕਰਕੇ ਮੈਂ ਕੋਈ ਕੰਪਰਮਾਈਜ਼ ਨਹੀਂ ਕਰਨਾ ਮੈਂ ਨਹੀਂ ਮੰਨਾਂਗੀ ਉਸ ਤੋਂ ਬਾਅਦ ਤੁਸੀਂ ਹੁਣ ਇਹਨਾਂ ਦੇ ਸਕੂਲ ਗਏ ਸੀ ਅੱਜ ਉੱਥੇ ਕੀ ਹੋਇਆ ਹਾਂਜੀ ਮੈਂ ਆਪਣੀ ਡਿਊਟੀ ਸਮਝੀ ਕਿ ਇੱਕ ਵਾਰ ਮੈਂ ਮੈਨੇਜਮੈਂਟ ਨੂੰ ਮਿਲ ਲਿਆ ਜਾਵੇ ਅਸੀਂ ਮੈਨੇਜਮੈਂਟ ਨੂੰ ਮਿਲਣਗੇ ਤਾਂ ਪਹਿਲਾਂ ਤਾਂ ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਇਹ ਮੈਨੇਜਮੈਂਟ ਤੱਕ ਨਾ ਪਹੁੰਚਣ ਸਾਨੂੰ ਵਾਰ-ਵਾਰ ਇਹੀ ਕਿਹਾ ਗਿਆ ਕਿ ਉਹਨਾਂ ਨੂੰ ਅੱਧਾ ਘੰਟਾ ਲੱਗ ਜਾਣਾ ਉਹਨਾਂ ਨੂੰ ਘੰਟਾ ਲੱਗ ਜਾਣਾ ਮੈਂ ਉਹਨਾਂ ਨੂੰ ਕਿਹਾ ਮੈਂ ਸ਼ਾਮ ਤੱਕ ਇੱਥੇ ਬਿਠੀ ਹਾਂ ਆਈ ਹੈਵ ਮੋਰ ਟਾਈਮ ਕਿ ਜਦੋਂ ਵੀ ਮੈਨੇਜਮੈਂਟ ਆਏਗੀ ਮੈਨੂੰ ਦੱਸ ਦੇਣਾ ਕਿੰਨਾ ਟਾਈਮ ਮੈਡਮ ਵੇਟ ਕਰਾਇਆ ਤੁਹਾਨੂੰ ਉੱਥੇ ਉਹਨਾਂ ਨੇ ਉੱਥੇ ਨੀਅਰ ਬੋਰਟ ਅਸੀਂ 1.5 ਘੰਟਾ ਬਿਠੇ ਹਾਂ 1.5 ਘੰਟੇ ਤੋਂ ਬਾਅਦ ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਮੈਂ ਨਹੀਂ ਮੰਨਦੀ ਉਸ ਤੋਂ ਬਾਅਦ ਫਿਰ ਉਹ ਸਾਨੂੰ ਮਤਲਬ ਥੋੜਾ ਪਿਆਰ ਨਾਲ ਕਹਿੰਦੀ ਆ ਕਿ ਪਲੀਜ਼ ਪ੍ਰਿੰਸੀਪਲ ਨੂੰ ਮਿਲ ਲਓ ਤੁਸੀਂ ਤੇ ਚਲੋ ਮੈਂ ਕੁਝ ਹੱਦ ਤੱਕ ਮੰਨ ਜਾਂਦੀ ਆ ਕਿ ਚਲੋ ਪ੍ਰਿੰਸੀਪਲ ਕੀ ਕਹਿੰਦੀ ਆ ਮੈਂ ਜਾ ਕੇ ਗੱਲ ਕਰ ਲੈਂਦੀ ਆ ਪ੍ਰਿੰਸੀਪਲ ਸਰ ਕਹਿੰਦੇ ਤੁਸੀਂ ਫੀਸ ਨਹੀਂ ਪੇ ਕੀਤੀ ਮੈਂ ਉਹਨਾਂ ਨੂੰ ਇਹੀ ਕਿਹਾ ਮੰਨ ਲਓ ਵੈਸੇ ਤਾਂ ਤੁਹਾਡੀ ਗਲਤੀ ਸੀ ਤੁਸੀਂ ਵਾਰ-ਵਾਰ ਮੈਨੂੰ ਰੋਂਗ ਫੀਸ ਭੇਜ ਰਹੇ ਸੀਗੇ ਉਹ ਮੇਰਾ ਰਾਈਟ ਨਹੀਂ ਸੀਗਾ ਉਹ ਫੀਸ ਸਿ ਡਿਪੋਜ਼ਿਟ ਕਰਵਾਉਣਾ ਮੈਂ ਆਪਣੀ ਰਾਈਟ ਫੀਸ ਡਿਪੋਜ਼ਿਟ ਕਰवानी ਸੀਗੀ ਮੰਨ ਲਓ ਇੱਕ ਵਾਰੀ ਕਿ ਮੈਂ ਆਪਣੀ ਫੀਸ ਨਹੀਂ ਵੀ ਜਮਾ ਕਰਵਾਈ ਤਾਂ ਤੁਹਾਡੇ ਕੋਲ ਕੋਈ ਰਾਈਟ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਚੁੱਕ ਕੇ ਸੜਕ ਤੇ ਤੁਸੀਂ ਸੁੱਟ ਸਕਦੇ ਆ ਤੇ ਕੋਈ ਉਹਨਾਂ ਨੇ ਇੱਦੇ ਬਦਲੇ ਆਫਰ ਵੀ ਦਿੱਤੀ ਆ ਬੱਚੇ ਦੇ ਲਈ ਹਾਂਜੀ ਉਹਨਾਂ ਨੇ ਇਹ ਕਿਹਾ ਕਿ ਆਪਣੇ ਬੱਚੇ ਨੂੰ مین ਸਕੂਲ ਭੇਜ ਦਿਓ ਕਿ ਇਹਦੀ ਫੀਸ ਮਾਫ ਕਰ ਦਿੱਤੀ ਜਾਵੇਗੀ ਤੇ ਮੈਡਮ ਹੋਰ ਬੱਚਾ ਵੀ ਉੱਥੇ ਪੜਦਾ ਤੁਹਾਡਾ ਕੋਈ ਮੇਰੀ ਬੜੀ ਕੁੜੀਆ مین ਸਕੂਲ ਪੜਦੀ ਆ ਬੜੀ ਕੁੜੀ ਕੋਈ ਦੱਸੋ ਕੀ ਘਟਣਾ ਹੈ ਜਿਹੜੀ ਕੋਈ ਤਿਆਰੀ ਕਰ ਰਹੀ ਸੀ ਉਹ ਹੋਰ ਹਾਂਜੀ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਸਰ ਐਕਚੁਅਲੀ ਮੇਰਾ ਬੱਚਾ ਬਹੁਤ 마ਸੂਮ ਆ 4 ਸਾਲ ਦਾ ਆ ਮੈਨੂੰ ਉਹਦੇ ਲਈ ਇਨਸਾਫ ਚਾਹੀਦਾ ਆ ਮੈਂ ਕੋਈ ਵੀ ਕੰਪਰਮਾਈਜ਼ ਨਹੀਂ ਕਰਾਂਗੀ ਤੁਸੀਂ ਡਿਪਟੀ ਕਮਿਸ਼ਨਰ ਮੈਡਮ ਨੂੰ ਮਿਲੇ ਹੋ ਜਾਂ ਸ਼ਿਕਾਇਤ ਕੀਤੀ ਕੋਈ ਤੁਸੀਂ ਮੈਡਮ ਇਹਨਾਂ ਦੀ ਕੰਪਲੇਂਟਸ ਕੀਤੀ ਆ ਕਿਤੇ ਕੋਈ ਨਹੀਂ ਸਰ ਪਹਿਲਾਂ ਮੈਂ ਐਕਚੁਅਲੀ ਸਮਝਿਆ ਕਿ ਮੈਨੂੰ ਮੈਨੇਜਮੈਂਟ ਨੂੰ ਮਿਲ ਲਿਆ ਜਾਵੇ ਮੈਨੂੰ ਇੱਕ ਵਾਰੀ ਗੱਲ ਕੀਤੀ ਜਾਵੇ ਉਹਨਾਂ ਦੇ ਨਾਲ ਬਟ ਮੈਨੂੰ ਉੱਥੇ ਕੋਈ ਸੈਟੀਸਫੈਕਸ਼ਨ ਨਹੀਂ ਮਿਲੀ ਤਾਂ ਮੈਂ ਵਿਦਨ 2 ਐਂਡ 3 ਡੇਸ ਦੇ ਵਿੱਚ ਉਹਨਾਂ ਦੀ ਕੰਪਲੇਂਟ ਡੀਸੀ ਮੈਡਮ ਨੂੰ ਤੇ ਬਾਕੀ ਸਾਰੇ ਕਰਾਂਗੀ ਮੈਂ ਆਪਣੇ ਬੱਚੇ ਦੇ ਇਨਸਾਫ ਲਈ ਚਾਚਾ ਜੀ ਹਾਇਰ 30 ਹਾਂ ਤੁਸੀਂ ਹੁਣ ਇਹਨਾਂ ਦੀ ਕੋਈ ਕੰਪਲੇਂਟ ਕੀਤੀ ਆ ਹਾਂਜੀ ਸਰ ਇੱਕ ਕੰਪਲੇਂਟ ਮੈਂ ਜਿਸ ਦਿਨ ਇਹ ਵਾਰਦਾਤ ਵਰਤੀ ਆ ਵਾਪਰੀ ਆ ਉਸ ਦਿਨ ਮੈਂ ਆਪਣੇ ਐਸ ਡੀ ਐਮ ਆਫਿਸ ਉਹਨਾਂ ਦੀ ਕੰਪਲੇਂਟ ਕੀਤੀ ਆ ਬਟ ਉਸਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਅੱਜ ਮੈਂ ਡੀਸੀ ਸਾਹਿਬ ਨੂੰ ਜਾਂ ਹਾਈ ਅਥਾਰਟੀਜ਼ ਨੂੰ ਮੈਂ ਕੰਪਲੇਂਟਸ ਕਰਨੀ ਸੀ ਬਟ ਉਸ ਤੋਂ ਪਹਿਲਾਂ ਮੈਂ ਇਹਨਾਂ ਦੀ ਮੈਨੇਜਮੈਂਟ ਨੂੰ ਮਿਲਣੇ ਦਾ ਫਰਜ਼ ਸਮਝਿਆ ਕਿ ਮੈਨੇਜਮੈਂਟ ਕੀ ਕਹਿੰਦੀ ਆ ਬਟ ਮੈਨੂੰ ਉੱਥੇ ਕੋਈ ਸੈਟੀਸਫੈਕਸ਼ਨ ਨਹੀਂ ਮਿਲੀ ਉਹਨਾਂ ਦੀ ਜੋ ਕਵਿਤਾ ਮੈਮਾ ਜੋ ਮਾਲਪੁਰ ਸਕੂਲ ਦੇ ਇੰਚਾਰਜ ਆ ਉਹਨਾਂ ਨੇ ਮੈਨੇਜਮੈਂਟ ਮੋਰੇ ਪੂਰੇ ਮਾਮਲੇ ਨੂੰ ਉਲਟਾ ਹੀ ਉਹਨਾਂ ਨੇ ਪੇਸ਼ ਕੀਤਾ ਕਿ ਅਸੀਂ ਬੱਚਾ ਸਿਰਫ ਮਾਂ ਨੂੰ ਹੈਂਡ ਓਵਰ ਕਰ ਰਹੇ ਸੀ ਮੈਡਮ ਕੰਪਲੇਂਟ ਕੀਤੀ ਕਿ ਹਾਂਜੀ ਸਰ ਜਿਸ ਦਿਨ ਇਹ ਸਾਰੀ ਘਟਨਾ ਵਾਪਰੀ ਆ ਉਸ ਦਿਨ ਮੈਂ ਐਸਡੀਐਮ ਸਾਹਿਬ ਨੂੰ ਲਿਖ ਕੇ ਦਿੱਤਾ ਸੀ ਆਪਣੀ ਪੂਰੀ ਕੰਪਲੇਂਟ ਉਹਨਾਂ ਨੇ ਆਪਣੇ ਐਸਐਚਓ ਸਾਹਿਬ ਮਾਲਪੁਰ ਨੂੰ ਮਾਰਕ ਕਰ ਦਿੱਤੀ ਹੋਈ ਆ ਤੇ ਉੱਥੇ ਤੁਹਾਨੂੰ ਕੁਝ ਇਨਸਾਫ ਮਿਲਿਆ ਮਾਲਪੁਰ ਥਾਣੇ ਨਹੀਂ ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹੁਣ ਤੁਸੀਂ ਇੱਕ ਹਾਇਰ ਅਥਾਰਟੀ ਨੂੰ ਕੋਈ ਕੰਪਲੇਂਟ ਕਰ ਰਹੇ ਹੋ ਹਾਂਜੀ ਵੀ ਦਿਨ 1 ਐਂਡ 2 ਡੇਸ ਮੈਂ ਡੀਸੀ ਮੈਡਮ ਨੂੰ ਐਂਡ ਹਾਇਰ ਅਥਾਰਟੀ ਨੂੰ ਮੈਂ ਕੰਪਲੇਂਟ ਕਰ ਰਹੀ ਹਾਂ